ਅੱਜਕੱਲ੍ਹ ਮਾਪੇ ਆਪਣੇ ਸੁੱਖ ਅਤੇ ਸ਼ਾਂਤੀ ਲਈ ਛੋਟੇ ਬੱਚਿਆਂ ਨੂੰ ਮੋਬਾਈਲ ਫੋਨ ਵਰਤਣ ਲਈ ਦੇ ਦਿੰਦੇ ਹਨ, ਪਰ ਕਈ ਵਾਰ ਇਹ ਸੁਵਿਧਾ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ। ਇਸੇ ਤਰ੍ਹਾਂ ਦੀ ਇੱਕ ਦਰਦਨਾਕ ਘਟਨਾ ਪਿੰਡ ਸੰਗ ਢੇਸੀਆਂ 'ਚ ਵਾਪਰੀ ਹੈ। ਪਰਿਵਾਰਕ ਮੈਂਬਰ ਛੋਟੂ ਯਾਦਵ ਨੇ ਦੱਸਿਆ ਕਿ ਉਹਨਾਂ ਦਾ 10 ਸਾਲਾਂ ਦਾ ਬੇਟਾ ਬਾਥਰੂਮ ਵਿੱਚ ਫੋਨ ਚਲਾ ਰਿਹਾ ਸੀ। ਇਹ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ ਹੈ। ਇਸ ਲਈ ਮਾਪਿਆਂ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਮੋਬਾਈਲ ਦੇਣ ਦੀ ਬਜਾਏ ਖੇਡਾਂ ਤੇ ਬਾਹਰੀ ਗਤੀਵਿਧੀਆਂ ਵੱਲ ਉਤਸ਼ਾਹਿਤ ਕਰਨ। ਇਹ ਮਾਮਲਾ ਮਾਪਿਆਂ ਲਈ ਇੱਕ ਵੱਡੀ ਸਿੱਖਿਆ ਲਈ ਇੱਕ ਵੱਡੀ ਸਿੱਖ ਹੈ ਕਿ ਬੱਚਿਆਂ ਨੂੰ ਮੋਬਾਈਲ ਫੋਨ ਦੀ ਅਤੀ ਵਰਤੋਂ ਤੋਂ ਬਚਾਇਆ ਜਾਵੇ ਅਤੇ ਉਹਨਾਂ ਦੀ ਸੁਰੱਖਿਆ ਨੂੰ ਸਭ ਤੋਂ ਪਹਿਲਾਂ ਰੱਖਿਆ ਜਾਵੇ।
ਤੇ ਬੱਚਾ ਫੋਨ ਲੈ ਕੇ ਬਾਥਰੂਮ 'ਚ ਗਿਆ ਜੀ। ਮੈਂ ਘਰ ਹੈ ਨਹੀਂ ਸੀ, ਮੈਂ ਕੰਮ ਤੇ ਗਿਆ ਸੀ ਤੇ ਫੋਨ 'ਚ ਅੱਗ ਲੱਗ ਗਈ ਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਪੇ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜ੍ਹਾ ਬਚਾਅ ਹੋ ਗਿਆ, ਵੀ ਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ ਰੱਖਣ ਜੀ। ਬਸ ਇਹੀ ਜੀ ਮੇਰੀ ਬੇਨਤੀ ਆ। ਹੋਰ ਜੀ ਬਸ ਠੀਕ ਹੈ ਜੀ।
ਗੁਰਾਇਆ ਤੋਂ AmritBhakhri ਖਾਸ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.